ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਬਿਆਨ ਹੈ ਕਿ ਸੂਬੇ ਦੇ ਵਿੱਚ ਨਸ਼ੇ ਨੂੰ ਜੜੋਂ ਖਤਮ ਕਰਨ ਦੇ ਲਈ ਸਰਕਾਰ ਵੱਲੋਂ ਵੱਡਾ ਕਦਮ ਹੈ ਜਿਸ ਦੇ ਸਾਰਥਕ ਨਤੀਜੇ ਵੱਖ-ਵੱਖ ਪਿੰਡਾਂ ਦੇ ਲੋਕਾਂ ਪਾਸੋਂ ਮਿਲ ਰਹੇ ਨੇ ਅਤੇ ਸੂਬੇ ਭਰ ਦੇ ਨਸ਼ਾ ਤਸਕਰ ਡਰ-ਡਰ ਕਰਨੋਂ ਤੇ ਆਪਣੇ ਘਰਾਂ ਨੂੰ ਜਿੰਦੇ ਲਾ ਕੇ ਭੱਜ ਗਏ ਨੇ ਇਸ ਤੋਂ ਇਲਾਵਾ ਪੁਲਿਸ ਵਿਭਾਗ ਦੇ ਵੱਲੋਂ ਦੱਸਦੀ ਹੈ ਕਿ ਮੁੰਚੀ ਤੇ ਹੌਲਦਾਰਾਂ ਦੇ ਤਬਾਦਲੇ ਨਸ਼ਾ ਤਸਕਰਾ ਦੇ ਮਾਝੇ ਮਾੜੇ ਪੁਲਿਸ ਮੁਲਾਜ਼ਮਾ ਤੇ ਆਪਸੀ ਤਾਲਮੇਲ ਨੂੰ ਖਤਮ ਕਰਨ ਦੇ ਲਈ ਉਠਾਏ ਗਏ ਸਖਤ ਕਦਮ ਨੇ ਇਹ ਵੀ ਸਮੱਸਿਆ ਹੋਈ ਇੱਕ ਦਿਨ ਚ ਜਾਂ ਕਿਸੇ ਪਾਰਟਿਕੂਲਰ ਡੇ ਤੇ ਤਾਂ ਖਤਮ ਨਹੀਂ ਕਰ ਸਕਦੇ ਠੀਕ ਹੈ ਨਾ ਪਰ ਨੀਅਤ ਸਾਫ਼ ਹੈ ਖਤਮ ਕਰਨ ਤੇ ਲੱਗੇ ਹੋਏ ਆ ਠੀਕ ਹੈ ਨਾ ਜੇ ਇੱਕ ਬੰਦੇ ਵੱਲੋਂ ਕੋਈ ਐਦਾਂ ਕਹਿ ਦਿੱਤਾ ਗਿਆ ਪਰ ਪਿੰਡਾਂ ਨਾਲ ਜਾ ਕੇ ਤਾਂ ਪੁੱਛੋ ਨਾ ਕਿ ਕੁਝ ਹੋ ਰਿਹਾ ਹੈ ਅਸੀਂ ਤੁਹਾਡੇ ਸਾਹਮਣੇ ਉਹ ਬੰਦੇ ਵੀ ਉਦੋਂ ਦੋ ਤਿੰਨ ਪ੍ਰੋਗਰਾਮਾਂ ਚ ਆਏ ਨੇ ਜਿੰਨੇ ਜਿੰਨੇ ਨਸ਼ਾ ਕਰਦੇ ਸੀ ਜਾਂ ਜਿਹੜੇ ਪਿੰਡ 'ਚ ਲੋਕ ਬੋਲਦੇ ਸੀਗੇ ਕਿ ਜੀ ਹੁਣ ਸਿੱਧਾ ਨਹੀਂ ਹੈਗਾ ਵੀ ਮੋਟਰਸਾਈਕਲਾਂ ਤੇ ਘੁੰਮਦੇ ਫਿਰਦੇ ਨੇ ਆਵਾਰਾ ਕਰਦ ਕੋਈ ਬੱਚੇ ਬੱਚੀਆਂ ਬਾਹਰ ਨਿਕਲਣ ਔਖਾ ਹੋਇਆ ਪਿਆ ਜਾਂ ਹੁਣ ਤਾਂ ਉਹ ਡਰ ਕੇ ਜਿੰਦੇ ਲਾ ਕੇ ਭੱਜਣ ਲੱਗ ਗਏ ਕੁਝ ਤਾਂ ਹੋ ਰਿਹਾ ਨਾ ਸਟੈਪ ਕਰਵਾ ਦੇ ਕੇ ਐਕਸ਼ਨ ਟੇਕ ਕਰਦੇ ਆਂ ਪੁਲਿਸ ਤੋਂ ਮਦਦ ਕਰਦੀ ਵੀ ਜਾਏ ਤਾਂ ਉਹ ਤਾਂ ਘਾਹ ਆ ਰਹੀ ਆ ਤਾਂ ਆ ਇਹ ਨਹੀਂ ਹੋ ਸਕਦਾ ਹੋ ਸਕਦਾ ਪੁਲਿਸ 'ਚ ਵੀ ਹੋਣ ਹੈ ਜੀ ਮੈਂ ਕਹਦੋਂ ਕਿਨ ਅਜੇ ਉਹ ਵੀ ਉਹ ਵੀ ਪਤਾ ਕਰਨਾ ਪਊਗਾ ਕਿਉਂਕਿ ਪਹਿਲਾਂ ਇਹ ਗੱਲ ਸਾਡੇ ਕੋਲ ਸ਼ਿਕਾਇਤ ਦੇ ਰੂਪ ਚ ਆਉਂਦੀ ਸੀ ਕਿ ਅਸੀਂ ਤਸਕਰ ਨੂੰ ਲੈ ਕੇ ਜਾਂਦੇ ਆ ਨਸ਼ਾ ਵੇਚਣ ਵਾਲੇ ਨੂੰ ਪੁਲਿਸ ਚੌਕੀ ਤੱਕ ਥਾਣੇ ਤੱਕ ਅਸੀਂ ਬਾਅਦ ਚ ਆਉਂਦੇ ਆ ਉਹ ਪਹਿਲਾਂ ਆ ਜਾਂਦਾ ਜ਼ਮਾਨਤ ਤੇ ਛੁੱਟ ਕੇ ਅਸੀਂ ਉੱਥੇ ਸਖਤਾਈ ਕੀਤੀ ਹੋਈ ਹੈ ਪੁਲਿਸ ਦੇ ਵਿੱਚ ਵੀ ਹੋ ਸਕਦਾ ਕੁਝ ਅਜੇ ਹੋਣ ਜਿਹੜੇ ਉਹਨਾਂ ਦੀ ਹੈਲਪ ਕਰਦੇ ਹੋਣ ਪਰ ਅਸੀਂ ਬਹੁਤ ਵੱਡੇ ਬੱਦਰ ਤੇ ਮੂਨਸ਼ੀਆਂ ਹੌਲਦਾਰਾਂ ਦੀਆਂ ਤਬਾਦਲੇ ਕੀਤੇ ਨੇ ਮੂਨ ਕਾਲੇ ਨੂੰ ਪਠਾਨਕੋਟ ਲਾਇਆ ਪਠਾਨਕੋਟ ਵਾਲੇ ਨੂੰ ਮਮਦੋਟ ਲਾਇਆ ਮਮਦੋਟ ਵਾਲੇ ਨੂੰ ਇਧਰ ਡੇਰਾ ਵਸਿਲਾਇਆ ਤਾਂ ਕਿ ਉਹਨਾਂ ਦੇ ਲਿੰਕ ਟੁੱਟ ਸਕਣ ਪਰ ਇਹ ਪੁਰਾਣਾ ਲਿੰਕ ਹੈ ਜੀ ਤੁਸੀਂ ਉਹਨਾਂ ਨੂੰ ਪੁੱਛ ਲਿਆ ਕਰੋ ਕਦੇ ਜਿਹੜੇ ਉਹਦਾ ਆਪ ਤਾਂ ਆਉਂਦੇ ਨੇ ਨਾ ਵੀਡੀਓ ਪਾਉਂਦੇ ਨੇ ਜਿੱਦੇ ਕਦੇ ਵੀਡੀਓ ਬਣਾਉਂਦੇ ਆ ਉਹਨਾਂ ਨੂੰ ਪੁੱਛ ਲਿਆ ਕਰੋ ਯਾਰ ਵੀ ਇਹ ਕਿੱਥੇ ਕਿੱਥੇ ਜੇ ਤੁਸੀਂ ਉਹਦੇ ਬੰਦੇ ਛੱਡੇ ਹੋਏ ਆ ਆਪਾਂ ਥੋੜਾ ਸੌਖਾ ਹੋ ਜੂਗਾ